ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ Meeta dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕੋ ਹੀ ਝੋਟੀ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ, ਤੇ ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਵੀਰ ਜੀ।
ਵਧੀਆ ਚਾਹੀਦਾ। ਭਾਜੀ ਕਹਿੰਦੇ ਚਾਰ ਪਸ਼ੂ ਪਾਉਣੇ?
ਚਾਰ ਪਾਉਣੇ, ਪਰ ਤੁਹਾਡੇ ਆਉਣ ਤੋਂ ਪਹਿਲਾਂ 20 ਕੁ ਮਿੰਟ ਲੱਦੀਆਂ ਦੋ ਮੱਝਾਂ ਮੈਂ ਹੁਣ।
ਠੀਕ ਆ।
ਉਹ ਗਈਆਂ ਇੱਧਰ ਜਲੰਧਰ ਵਾਲੀ ਸਾਈਡ ਤੇ।
ਅੱਛਾ ਜੀ।
ਹਾਂ, ਜਿਹੜੇ ਉਸੇ ਆ ਗਏ ਤਾਂ ਪਹਿਲੋਂ ਆ ਗਏ, ਉਹ ਲੱਦੀਆਂ ਉਹ।
ਠੀਕ ਆ। ਠੀਕ ਆ, ਠੀਕ ਆ।
ਹਾਂ,
ਤੇ ਉਹ ਵੀਡੀਓ ਤੇ ਵੇਖ ਗਏ ਫਿਰ?
ਉਹ ਵੇਖਿਆ ਵੀ ਝੋਟੀ ਵਿਕੀ ਲੋਕਲ ਹੀ ਆਪਣੀ। ਇਹ ਵੀ ਇੱਥੇ ਵੀਰ ਨੇ ਲੋਕਲ ਲਈ ਆ, ਟੋਕਰ ਆਪਣੇ ਵੀ ਚੱਲ ਜਣੀ ਹੁਣ।
ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਇਹ ਆਪਣੇ ਇੱਥੇ ਜਾਣੀ ਪੱਖਿਆਂ ਲੱਗੇ।
ਠੀਕ ਹੈ ਜੀ।
ਹਾਂਜੀ, ਉਹ ਗਾਈ ਵੀ ਆਪਣੇ ਸੂਈ ਹੋਈ ਵੇਗੀ ਆ।
ਤੇ ਵੀਰ ਜੀ ਨਾਮ ਤੇ ਐਡਰੈਸ ਫਿਰ? ਠੀਕ ਹੈ ਜੀ।
ਹਾਂਜੀ, ਨਾਮ ਆਪਣਾ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਚਲੋ ਠੀਕ ਹੈ ਜੀ। ਫੋਨ ਨੰਬਰ?
9819655751।
ਠੀਕ ਹੈ ਜੀ। ਟੇਢੇ ਕੱਟ ਵਾਲੀ ਦਿਖਾਉਣ ਲੱਗੇ ਜੀ ਆਪਾਂ ਪਹਿਲੇ ਹੀ ਨੰਬਰ ਤੇ, ਤੇ ਇੱਕੋ ਹੀ ਦਿਖਾਉਣੀ ਆ।
ਹਾਂਜੀ ਹਾਂਜੀ ਹਾਂਜੀ।
ਦੱਸਿਓ ਭਾਜੀ ਇਹਦੀ ਡਿਟੇਲ।
ਇਹ ਵੀ ਜੀ ਸੂਈ ਜੇ, ਇਹ ਮਹੀਨੇ ਦੀ ਇਹ ਸੂਈ ਜੇ, ਦੁੱਧ ਹੋਊਗਾ 7 ਤੋਂ ਬਾਹਰ ਹੋਊਗਾ ਜੀ, ਲੀਟਰ ਵਾਲਾ।
ਠੀਕ ਹੈ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਨਾ?
ਲਓ ਜੀ, ਥਣ ਨੋਕ ਵਾਲਾ ਲੱਗਾ ਜੇ। ਸੂਆ ਭਾਜੀ?
ਸੂਆ ਭਾਜੀ ਪਹਿਲਾ ਆਂਦੇ, ਪਰ ਦੂਜੇ ਮੈਂ ਕਰਕੇ ਦਵਾਂਗੇ।
ਲਓ ਜੀ, ਪਹਿਲਾ ਹੀ। ਠੀਕ ਹੈ ਜੀ।
ਹਾਂ, ਲਬੋਚੜ ਵੇਖੋ ਨਹੀਂ ਝੋਟੀ।
ਲਬੋਚੜਿਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਕੁੱਦ ਚੰਗਾ ਆ ਗਿਆ ਕਰਮ ਵਾਲੀ ਦਾ ਤੇ ਸਿੰਗਲ ਹੱਡੀ ਆ, ਥਣ ਵੀ ਨੋਕ ਵਾਲਾ ਤੇ ਹਵਾਨੇ ਤੇ ਵੀ ਡੱਬ ਡੁੱਬ ਆ ਗਏ ਆ।
ਬੱਚਾ ਵਿਖਾ ਲਈਏ।
ਆਹ ਵੇਖੋ,
ਬਾਕੀ ਆਹ ਚੀਜ਼ਾਂ ਨਹੀਂ ਜੇ ਲੱਭਦੀਆਂ, ਵੇਖ
ਇਹ
ਆਹ ਚੀਜ਼ਾਂ ਵੇਖੋ,
ਸਕਦੇ ਤੁਸੀਂ ਇਹ ਸੋਨੂ ਵੀ।
ਸੋਨੂ ਵੀਰ ਕੋਈ ਮਿਲਦੀਆਂ।
ਵੇਖੋ ਸਹੀ।
ਬਿਲਕੁਲ ਬਿਲਕੁਲ ਸਹੀ।
ਬੱਚੇ ਤੋਂ ਬਿਨਾਂ ਭਾਈ ਚੋ ਲੈਂਦੇ, ਉਹ ਬੱਚੇ ਨਾਲ ਵੀ ਚੋ ਲੈਂਦੇ ਜੀ, ਜਿੱਦਾਂ ਮਰਜ਼ੀ ਚੋਲਾ।
ਹਾਂਜੀ, ਠੀਕ ਹੈ ਜੀ।
ਵੇਖੋ ਐ ਜੀ, ਵੇਖੋ, ਆਹ ਵੇਖੋ,
ਲਓ ਜੀ, ਟੇਢਾ ਕੱਟ ਤੇ ਮਣਕੀ ਅੱਖ ਆ ਗਈ ਜੇ, ਤੇ ਭਾਵੇਂ ਮਗਰੋਂ ਦੀ ਬਹੀ ਜਾਓ ਤੇ ਭਾਵੇਂ ਅੱਗੋਂ ਦੀ ਬਹੀ ਜਾਓ।
ਵੇਖੋ
ਲਓ ਜੀ, ਸੀਲੀਆਂ ਸੂਲੀਆਂ ਲੋ ਐਨ ਇੱਕ ਨੰਬਰ ਆ ਗਈ ਝੋਟੀ।
ਹੈ ਜੀ, ਗੱਲ ਨਹੀਂ ਕੋਈ, ਮਜ਼ਾ ਹੀ ਤਾਂ ਹੈ ਭਾਜੀ।
ਨਹੀਂ, ਬਿਲਕੁਲ ਕੋਈ ਗੱਲ ਨਹੀਂ ਤੇ ਸ਼ੱਕ ਹੀ ਕੋਈ।
ਇੱਥੋਂ ਡੰਗਰ ਹੀ ਭਾਈ ਇੱਥੇ ਚੱਲੇ ਆ।
ਬਿਲਕੁਲ ਬਿਲਕੁਲ ਜੀ,
ਆਹ ਬੱਚਾ ਜੀ।
ਆ ਭਾਈ ਦੋ ਮਿੰਟ ਕਰਦਾ ਵੀਡੀਓ ਬਣਾਉਂਦੇ ਆ।
ਠੀਕ ਹੈ ਜੀ।
ਚਲੋ
ਲਓ ਜੀ, ਜਵਾਕ ਵੀ ਆਪਾਂ ਦਿਖਾ ਦਿੰਦੇ ਤੁਹਾਨੂੰ। ਥਣ ਥੂਣ ਜਿਹੜਾ ਕੱਲਾ ਕੱਲਾ ਲੱਗਾ ਵੇਖ ਸਕਦੇ ਤੁਸੀਂ, ਚੱਡਾ ਜਿਹੜਾ ਸਫਾਈਆਂ ਦੇ ਵਿੱਚ ਆ।
ਆਹ ਵੇਖੋ ਸੀਲ ਭਾਜੀ, ਛੱਡ ਦੀਆਂ ਗੱਲਾਂ, ਸੀਲੀਆਂ ਦਾ ਕੋਈ ਮੁੱਲ ਹੀ ਨਹੀਂ ਕਰਦੇ। ਆਹ ਇਹ
ਠੀਕ ਹੈ, ਠੀਕ ਹੈ। ਲਓ ਜੀ, ਆ ਫੇਰ ਬਹਿ ਗਿਆ ਜੀ ਵੀਰ। ਕਿਆ ਕਰ ਸਕਦੇ ਤੁਸੀਂ, ਬਿਲਕੁਲ ਕੋਈ
ਇਹ ਹੈ ਜੀ, ਗੱਲ ਨਹੀਂ ਤਾਂ ਕੋਈ।
ਸ਼ਾਂਤ ਸੁਭਾਅ ਵਾਲੀ, ਠੰਡਾ ਸੁਭਾਅ ਵਾਲੀ ਹੈ ਕਰਮ ਵਾਲੀ।
ਧੁੰਨ ਵੇਖੋ ਥੱਲੇ, ਧੁੰਨ ਵੇਖੋ ਝੋਟੀ ਭਾਜੀ, ਜਿਹੜਾ ਲੈ ਗਿਆ ਨਾ ਕਿਤੇ ਯਾਦ ਹੀ ਕਰੂਗਾ, ਝੋਟੀ ਝੋਟੀ ਆ।
ਅੱਛਾ ਜੀ। ਲਓ ਜੀ, ਧੁੰਨ ਵਾਲੀ ਝੋਟੀ।
ਲਾਗੇ ਮਾਰ ਕੇ ਕਰੋ, ਲਾਗੇ ਧੁੰਨ ਪੂਰਾ ਦਿਖ ਨਹੀਂ ਦਿਆ
ਧੁੰਨ ਆ ਗਿਆ ਭਾਜੀ ਪੂਰਾ, ਵੇਖ ਸਕਦੇ।
ਹਵਾਨਾ ਵੀ ਡੱਬ 'ਚ ਆ, ਇਧਰੋਂ ਹਵਾਨਾ ਵੀ ਡੱਬ 'ਚ ਜੀ।
ਤੇ ਡੱਬ ਡੁੱਬ ਜਿਹੜੇ ਹਵਾਨੇ ਤੇ ਵੀ ਆ ਗਏ ਆ। ਸਾਂਭਣ ਵਾਲੀ ਆ ਝੋਟੀ, ਕੋਈ ਸਾਂਭ ਵਾਲਾ ਭਰਾ ਖੜੇ। ਤੇ ਵੀਰ ਜੀ ਦੁੱਧੋਂ ਵੱਧ ਸਕਦੀ ਆ?
ਭਾਜੀ। ਦੁੱਧੋਂ ਮੈਂ ਤੇ ਜਾ ਕੇ ਵਧਾਉਣੀ ਨਹੀਂ ਆ, ਦੁੱਧ ਵਧਣੀ ਸੇਵਾ ਨਾਲ ਹੀ।
ਹਾਂਜੀ, ਸੇਵਾ ਨਾਲ। ਬਿਲਕੁਲ ਬਿਲਕੁਲ ਸਿਆਣੀ ਗੱਲ।
ਠੀਕ ਆ, ਧੁੰਦ ਪੈਣ ਦੀ ਆ, ਜੇ ਧੁੰਦ ਨਾਲ ਬਾਹਰ ਬਾਹਰ ਛੱਡਾਂਗੇ ਇਹਨੇ ਘਟਣਾ ਹੀ ਆ, ਵਧਣੀ ਸੇਵਾ ਦੇ ਨਾਲ ਆ।
ਹਾਂਜੀ, ਘਟਣਾ ਹੀ ਘਟਣਾ, ਉਹ ਤੇ ਗੱਲ ਸਿਆਣੀ ਤੁਹਾਡੀ। ਸੇਵਾ ਦੇ ਨਾਲ, ਬਿਲਕੁਲ ਸਹੀ ਗੱਲ।
ਠੀਕ ਹੈ ਨਾ?
ਹਾਂਜੀ ਹਾਂਜੀ। ਤੇ ਵੀਰ ਜੀ ਕੀ ਮੁੱਲ ਕਰਨਾ ਇਹਦਾ?
ਔਰ ਤੂੰ ਧਾਰਾਂ ਮਰਾ ਦਈਏ ਮਾੜੀਆਂ ਇੱਕ ਨਾ, ਉਹ ਫੜੀ ਬੱਚਾ ਲਿਆ
ਮਰਾ ਦਿਓ, ਕੋਈ ਗੱਲ ਨਹੀਂ।
ਮਰਾ ਦੋ, ਮਰਾ ਦੋ।
ਲਓ ਜੀ, ਜਵਾਕ ਛੱਡ ਕੇ ਧਾਰਾਂ ਮਰਾ ਕੇ ਦਿਖਾਉਂਦੇ, ਨਾਲ ਹੀ ਪਸਮਾ
ਉਦਾਂ ਹੀ ਮਰਾ ਦੋ, ਕੋਈ ਨਹੀਂ।
ਨਹੀਂ, ਮੈਂ ਬੱਚਾ ਵੀ ਛੱਡ ਦਈਏ, ਰਾਹ ਪਤਾ ਲੱਗ ਵੀਰ ਨੂੰ।
ਤੇ ਨਾਲ ਹੀ ਜਵਾਕ, ਨਾਲੇ ਹਨਾ ਜਵਾਕ ਦਿਖਾ ਦਿੰਦੇ, ਕੋਈ ਗੱਲ ਨੀ।
ਵਾਹ ਜੀ ਵਾਹ, ਆ ਬੱਚੇ ਦੁੱਧ ਪਾਇਆ
2 ਮਿੰਟ ਵੀਡੀਓ ਬਣ ਜੂ ਲੰਮੀ।
ਚੱਲ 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 ਕਰ ਮਾਰ।
ਲਓ ਜੀ, ਕੱਟਾ ਵੀ ਬਹੁਤ ਸ਼ਾਨਦਾਰ ਜੀ।
ਲਓ ਜੀ, ਜਵਾਕ ਛੱਡਤਾ ਤੇ ਇਹ ਪਿਛਲੀ ਵੀਡੀਓ ਦਾ ਕਿਵੇਂ ਰਿਹਾ ਭਾਜੀ ਫਿਰ?
ਭਾਜੀ ਚਲੋ ਆਪਾਂ ਕੌਣ ਆ, ਬਾਬੇ ਸ਼ਹੀਦਾਂ ਦੀ ਕਿਰਪਾ ਰਹੀ ਆ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ
ਅੱਛਾ,
ਹਾਂ, ਉਹਨਾਂ ਦੀ ਕਿਰਪਾ ਨਾਲ ਹੀ ਕੰਮ ਹੁੰਦੇ ਤੁਹਾਨੂੰ ਪਤਾ।
ਜੀ, ਉਹਨਾਂ ਦੀ ਕਿਰਪਾ, ਸਹੀ ਗੱਲ ਆ। ਬਿਲਕੁਲ ਬਿਲਕੁਲ ਜੀ।
10 ਕੁ ਮਿੰਟ ਹੀ ਲੱਗੇ ਮੇਰੇ ਹਿਸਾਬ ਨਾਲ।
ਹੁਣ ਆਪਾਂ ਕਹੀਏ ਆਪਣੀ ਹਿੰਮਤ ਨਾਲ ਵੇਚਣ ਡਏ ਆ,
ਹਾਂ,
ਹਾਂਜੀ
ਆਪਾਂ
ਬਿਲਕੁਲ ਬਿਲਕੁਲ।
ਹਾਂਜੀ।
ਆਪਣੇ ਜ਼ੋਰ ਨਾਲ ਵੇਚਣ ਡਏ ਆ, ਮਹਾਰਾਜ ਦੀ ਕਿਰਪਾ ਨਾਲ ਵਿਕਣ ਡਿਆ ਮਾਲ।
ਹਾਂ, ਮਹਾਰਾਜ ਦੀ ਕਿਰਪਾ ਚਾਹੀਦੀ। ਮੰਨ ਲਾ ਹਰ ਇੱਕ ਤੇ ਮਹਾਰਾਜ ਮਿਹਰ ਭਰਿਆ ਹੱਥ ਰੱਖਿਆ।
ਮਹਾਰਾਜ ਦੀ ਕਿਰਪਾ ਬਾਬੇ ਸ਼ਹੀਦਾਂ ਦੀ ਹੋਵੇ,
ਹਾਂ ਬਸ,
ਪਤਾ ਕੀ ਚੱਕਰ ਇੱਕ
ਉਤੋਂ ਬਿਨਾਂ ਜੋ ਮੰਗੀਏ ਮਿਲ ਜਾਂਦਾ ਜੋ ਤੋਂ।
ਮਿਲ ਜਾਂਦਾ, ਮਿਲ ਜਾਂਦਾ,
ਮੰਨ ਲਓ
ਹਾਂ
ਸਹੀ ਗੱਲ।
ਉਹਦੇ ਅੱਗੇ ਕੋਈ ਚੀਜ਼ ਨਹੀਂ ਹੈ।
ਹਾਂ
ਹਾਂ, ਇਹ ਕੋਈ ਮਾਣ ਵਾਲੀ ਨਹੀਂ ਗੱਲ ਹੁੰਦੀ, ਇਹ ਮਹਾਰਾਜ ਦੇ ਭਾਣੇ 'ਚ ਹੀ ਆ।
ਹਾਂ। ਬਾਦੀਏ ਭਾਈ ਸਮਾਵਾਂ ਉਹਦਾ ਉਹਦੇ ਬੱਚੇ ਦੇ ਬਿਨਾਂ ਵੀ ਚੋ ਲੈਂਦੇ ਆ, ਪਰ ਆਪਾਂ
ਬੰਦ ਬੰਦ ਚੱਲ ਬੰਦ ਤੂੰ, ਕੋਈ ਨਹੀਂ।
ਠੀਕ ਹੈ, ਠੀਕ
ਦੱਸਿਆ ਬੱਚੇ ਨਾਲ ਹੀ ਮਿਲਦੀ ਆ, ਬੱਚੇ ਦੇ ਬਿਨਾਂ ਵੀ ਚੋਂਦੇ ਜੋ।
ਠੀਕ ਹੈ,
ਬਹੁਤ ਵਧੀਆ ਹੈ।
ਸੀਲ ਬੜੀ ਆ
ਠੀਕ ਹੈ ਜੀ। ਲਓ ਜੀ, ਟੇਢਾ ਕੱਟ ਆ ਗਿਆ ਤੇ ਮਣਕੀ ਅੱਖ ਵਾਲੀ ਆ। ਇਹ ਵੀ ਲਾਈਵ ਆਪਾਂ ਚਵਾਈ ਦਿਖਾ ਦਈਏ ਤੁਹਾਨੂੰ।
ਉਹਦਾ ਭਾਈ। ਮੈਂ ਸੀਲ ਨਹੀਂ ਮੈਂ ਇਦਾਂ ਦੀ ਵੇਖੀ, ਪਹਿਲੀ ਵਾਰ ਵੇਖੀ।
ਮੈਂ ਨਸਲ ਦੀ ਮੈਂ
ਠੀਕ ਹੈ, ਠੀਕ ਹੈ।
ਹਾਂ, ਰੋਕ ਲਾ ਜੇ ਪਸੰਦ ਆਵੇ ਮੜੀ ਕੁੜੀ ਕੋਲ, ਰੋਕ ਲਓ ਜੇ 2 ਮਿੰਟ ਫਿਰ ਪਸੰਦ ਲੈ ਲਓ।
ਨਹੀਂ, ਕੋਈ ਨਹੀਂ ਵਿੱਚੋਂ।
ਲਾਲ ਅੱਛਾ।
ਆ ਗਈ ਭਾਜੀ।
ਲਓ ਜੀ, ਪਸਮ ਪੀ।
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆ।
ਆ ਵੇਖ ਲਓ ਵੀਰ ਜੀ, ਬਾਲਟੀ ਆ ਪੁੱਠਾ ਥੱਲਾ ਜੇ ਸਿੱਧਾ ਵੀ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਕੋਈ ਗੱਲ ਨਹੀਂ ਵੀਰ, ਕੋਈ ਗੱਲ ਨਹੀਂ।
ਨਹੀਂ ਨਹੀਂ, ਤੁਸੀਂ ਮੇਰੇ ਭਰਾ ਜੀ।
ਸਾਰੇ ਭੈਣ ਭਰਾਵਾਂ ਨੂੰ ਤੇਰੇ ਤੇ ਯਕੀਨ ਆ।
ਦੇਖੋ ਲਾਗੇ ਲਾਗੇ ਕੈਮਰਾ ਬਾਹਰੋਂ ਮੜਿਆ ਕਰਾਂ।
ਲਓ ਜੀ, ਕਿੱਲੇ ਕੜਮਾ ਪਸਮਾ ਵੇਖ ਸਕਦੇ ਤੁਸੀਂ, ਐਨ ਕੱਲਾ ਕੱਲਾ ਥਣ ਕਰ ਗਈ ਕਰਮ ਵਾਲੀ।
ਠੀਕ ਹੈ ਵੀਰ ਜੀ,
ਠੀਕ ਹੈ ਵੀਰ, ਠੀਕ ਹੈ।
ਮਗਰਲੀ ਸਾਈਡ ਤੋਂ ਵੀ ਦਿਖਾ ਦਿੰਦੇ ਆ।
ਆ ਵੇਖ ਲਓ ਬਾਲਟੀ, ਫਿਰ ਨਾ ਕੋਈ ਵੀਰ ਕਹਦੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਹੈ ਯਾਰ। ਯਕੀਨ ਵੀ ਸੋਨੂੰ ਤੇਰਾ ਬਣਿਆ ਲੋਕਾਂ ਨੂੰ।
ਲਓ ਜੀ, ਅਗਲੇ ਥਣਾਂ ਦੀ ਚਵਾਈ ਜਿਹੜੀ ਮੁੱਕ ਮਗਰਲੇ ਅਗਲੇ ਦੀ ਨਾ।
ਅਗਲਿਆਂ ਦੀ, ਅਗਲਿਆਂ ਦੀ ਪਹਿਲਾਂ ਗਾੜ ਆ ਨਾ।
ਠੀਕ ਹੈ, ਠੀਕ ਹੈ। ਲਓ ਜੀ, ਵੇਖ ਸਕਦੇ ਤੁਸੀਂ ਚਵਾਈ ਚੂਈ ਦੀ ਐਨ ਇੱਕ ਨੰਬਰ ਆ, ਕੋਈ ਭੂਰ ਛੱਟਾ ਨਹੀਂ, ਮੋਟੀ ਧਾਰ ਆ, ਐਨ ਪੈਪ ਵਾਲਾ ਹਿਸਾਬ ਕਿਤਾਬ ਮੋਟਰ ਵਾਲਾ ਹੀ ਹੈ ਨਾ।
ਹੂੰ।
ਚਵਾਈ ਦੀ ਜਿਹੜੀ ਐਨ ਇੱਕ ਨੰਬਰ ਆ ਕਰਮ ਵਾਲੀ। ਚਲੋ ਕੋਈ ਭਰਾ ਸਾਂਭਣ ਵਾਲਾ ਲੈ ਜੂ, ਦੁੱਧ ਦਾ ਫਰਕ ਜ਼ਰੂਰ ਪਾਊਗੀ, ਕਿਉਂਕਿ ਇੱਥੇ ਤੂੜੀ ਤਾੜੀ ਆ ਵੀਰ ਦੇ।
ਭਾਜੀ ਝੋਟੀ ਜਦੋਂ ਸਾਹਮਣਾ ਲੈ ਗਿਆ ਨਾ, ਝੋਟੀ ਦੇ ਦੁੱਧ ਦੇ ਡੱਕੇ ਲਾ ਦੂ, ਪਰ ਮੈਂ ਡਰਦਾ ਡਰਦਾ ਦੁੱਧ ਘੱਟ ਹੀ ਜਾਂਦਾ ਕਿਸੇ ਨੂੰ।
ਹਾਂਜੀ,
ਨਾ, ਵਧੀਆ ਗੱਲ ਆ।
ਨਹੀਂ ਸਿਆਣੀ ਗੱਲ ਹੈ ਆਪਣਾ ਕਿ ਘੱਟ ਹੀ ਦੱਸਣਾ ਚਾਹੀਦਾ, ਕਿਉਂਕਿ ਵੱਧ ਨਿਕਲੇ ਤੇ ਮਜ਼ਾ ਆਉਂਦਾ ਆ ਕੇ, ਤੇ ਜੇ ਘੱਟ ਨਿਕਲੂ ਤਾਂ ਅਗਲੇ ਨੇ ਫਿਰ ਨਹੀਂ ਗਾਹਕ ਹੋਰ 10 ਟੁੱਟਦੇ ਨਾਲ, ਜੇ ਵੱਧ ਨਿਕਲੂ ਤੇ 10 ਜੋੜਨੇ ਉਹਨੇ।
ਬਿਲਕੁਲ ਬਿਲਕੁਲ ਵੀਰ,
ਆਪਾਂ ਭਾਈ ਜਿੱਤੇ ਚੈਨਲ ਤੇ ਪਾ ਦਈਏ, ਮਹਾਰਾਜ ਕਿਰਪਾ ਤੁਹਾਨੂੰ ਪਤਾ ਆਪਣਾ ਨਾਂ ਹੀ ਚੱਲਣ ਡਿਆ ਵਾ।
ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ,
ਮੰਨ ਲਓ ਹਾਈਲਾਈਟ ਹੋ ਜਾਂਦਾ ਆ ਕੇ ਸੋਨੂੰ ਵੀਰ ਦੀ ਇਹ ਗੱਲ ਹੈਗੀ ਆ।
ਬੜੀ ਸਹੀ ਗੱਲ ਹੈ। ਨਹੀਂ ਨਾਮ ਬਣਿਆ ਵੀਰ ਦਾ, ਪਸ਼ੂ ਚੰਗੇ ਤੇ ਰੇਟ ਬਿਲਕੁਲ ਘੱਟ ਆ,
ਹੂੰ ਹੂੰ ਸਾਰੇ ਕੰਮਾਂ 'ਚ ਵੀਰ ਦਾ ਨਾਂ ਹੈ।
ਨਾ ਹੈਗਾ ਬੜਾ।
ਆ ਵੇਖੋ ਗਾੜ।
ਲਓ ਜੀ, ਗਾੜ ਵੇਖ ਸਕਦੇ ਜੇ, ਡੇਢ ਦੇ ਲਾਗੇ ਬੰਨੇ
ਲਓ ਜੀ,
ਹਾਂ ਲਓ ਪੁੱਤ, ਇਹ
ਗਾੜ ਹੀ ਆ।
ਇਹ ਗਾੜ ਪਛਾੜ ਬਰਾਬਰ ਤੇ ਨਹੀਂ ਵੀਰ?
ਡਰਦੀ ਹੈ, ਗਾੜ ਪਛਾਣ ਬਰਾਬਰ ਹੀ ਆ, ਬਰਾਬਰ ਹੀ ਆ।
ਗਾੜ ਪਛਾੜ ਹਨਾ ਬਰਾਬਰ ਹੀ ਜਾਂਦੀ ਲਛ।
ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜੇ ਐਨ।
ਭਾਜੀ ਮੈਂ ਮੱਝਾਂ ਬੜੀਆਂ ਵੇਖੀਆਂ ਵਾ, ਪਰ ਇਦਾਂ ਦੀ ਚਵਾਈ ਇੰਨੀ ਗਾੜ ਮੈਂ ਪਹਿਲੀ ਵਾਰ ਵੇਖੀ ਨਾ ਕਰਦੀ।
ਠੀਕ ਹੈ ਜੀ। ਨਹੀਂ ਗਾੜ ਚੰਗੀ ਆ।
ਹਾਂ,
ਲਓ ਜੀ, ਆਹ ਵਾਲਾ ਕੱਟ ਜਿਹੜਾ ਬਹੁਤ ਹੀ ਘੱਟ ਲੱਭਦਾ ਵਾ ਨੀਲੀ ਰਾਵੀ ਇਹਨਾਂ ਦੇ, ਚਲੋ ਬਥੇਰੀਆਂ ਲੱਭ ਜਾਂਦੀਆਂ।
ਇਹ ਜਿਹੜਾ ਰਹਿ ਗਿਆ ਤੇ ਰਹਿ ਗਿਆ, ਜਿਹੜਾ ਲੈ ਗਿਆ ਲੈ ਗਿਆ।
ਲੈ ਗਿਆ ਤੇ ਮੇਲਾ ਲੁੱਟਣ ਵਾਲੀ ਗੱਲ ਜੀ ਅੱਜ।
ਲੈ ਗਿਆ, ਲੈ ਗਿਆ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਸ਼ੇਅਰ ਕਰਨ ਦਾ ਕੋਈ
ਮੈਂ ਤਾਂ ਸ਼ੇਅਰ ਕਰਨ ਦੀ ਲੋੜ ਤਾਂ ਮਹਾਰਾਜ ਕਿਰਪਾ ਬੜੀ ਹੋਣ ਡਈ ਹੈ, ਤੁਹਾਨੂੰ ਪਤਾ ਹੀ ਹੈ।
ਨਹੀਂ। ਬਿਲਕੁਲ ਬਿਲਕੁਲ ਸਹੀ ਗੱਲ ਹੈ।
ਉਹਦਾ ਚੱਲਣ ਦੀ ਗਾਂਹ ਦੇ ਗਾਂਹ ਵੀ ਕਰੀ ਜਾਂਦੇ ਆ।
ਹਾਂਜੀ ਹਾਂਜੀ।
ਵੀਰ ਜੀ, ਮੇਰੇ ਘਰੋਂ 7 ਕਿਲੋ ਕਹਿੰਦੇ, 8 ਕਿਲੋ ਦੁੱਧ ਮਿਣ ਕੇ ਖੜੇ ਕੋਈ।
ਅੱਛਾ ਜੀ।
ਮੇਰੇ ਕੋਲੋਂ 8 ਕਿਲੋ ਲੀਟਰ ਮਾਰ ਮਾਰ ਖੜੇ, ਪੁੱਠਾ ਸਿੱਧਾ ਦੇ।
ਠੀਕ ਹੈ, ਠੀਕ ਹੈ, ਠੀਕ ਹੈ।
ਹੈਗਾ ਦੁੱਧ।
ਪਰ ਮੈਂ 7 ਹੀ ਕਹਿੰਦਾ, ਪਰ ਮੈਂ ਹਜੇ ਵੀ 7 ਹੀ ਕਹਿੰਦਾ ਵਾਂ।
ਨਹੀਂ, ਬਿਲਕੁਲ ਸਿਆਣੀ ਗੱਲ ਆ ਜੀ। ਲਓ ਜੀ, ਹੋਊਗਾ 8 ਪਰ 7 ਦੀ ਗਰੰਟੀ ਆ ਵੀਰ ਦੀ। ਤੇ ਹੈ ਵੀ ਸ਼ਾਂਤ ਸੁਭਾਅ ਵਾਲੀ ਆ, ਠੰਡਾ ਸੁਭਾਅ ਵਾ ਕਰਮ ਵਾਲੀ ਦਾ, ਗਾਲੀ ਪਈ ਆ।
ਇਹ ਵੀਰ ਜੀ ਵਿਗੀ ਦੇ ਵੇਚੂਗਾ ਨਹੀਂ
ਹਾਂਜੀ।
ਅੱਛਾ।
ਤੇ ਮੈਂ ਘਰੇ ਚੋਂ ਹੋਣਾ।
ਅੱਛਾ,
ਇਹ ਤੁਹਾਨੂੰ ਮੈਂ ਵਾਅਦਾ ਕਰ ਰਿਹਾ ਅੱਜ।
ਠੀਕ ਹੈ, ਠੀਕ ਹੈ।
ਠੀਕ ਆ।
ਜੇ ਇਸ ਹਿਸਾਬ ਦੁੱਧ ਦੇਣੀ ਹੈ, ਮੈਂ ਤਾਂ ਕੱਲ ਦੀ ਮੰਨ ਲਓ ਆਪਾਂ ਡੰਗਰ ਚੋਏ ਆ।
ਇਹ ਵੀਰ ਤੇਰੀ ਪਹਿਲੇ ਫੋਨ ਤੇ ਵਿਕ ਜਾਣੀ।
ਹਾਂਜੀ।
ਇਹ ਜੇ ਵਿਗੀ ਦੇ ਵੇਚਣੀ ਤੇ ਮੇਰਾ ਵੀਰ ਕੋਈ ਪਰੇਸ਼ਾਨ ਨਾ ਹੀ ਕਰੇ ਭਾਵੇਂ।
ਇਹ ਨਹੀਂ ਜੱਗੇ ਵੀਰ, ਜੇ ਇਹ ਨਹੀਂ ਵਿਕਣੀ ਤੇ ਵਿਕਣਾ ਕੀ ਆ?
ਨਹੀਂ, ਵਿਕੂਗੀ, ਵਿਕ ਜਾਣੀ, ਵਿਕਣਾ ਕੀ ਆ।
ਬਾਕੀ ਸੋਨੂੰ ਵੀਰ, ਤੇਰਾ ਰੇਟ ਬਿਲਕੁਲ ਜਾਇਜ਼ ਹੁੰਦਾ ਤੇ ਜੋ ਤੂੰ ਦੱਸਣਾ ਸੱਚ ਹੁੰਦਾ।
ਲਓ ਜੀ, 8 ਲੀਟਰ ਦੀ ਬਾਲਟੀ ਤੇ ਕੰਢਿਓ ਕੱਢੀ ਕਰਦੇ ਲੱਗੀ ਆ।
ਮੇਰਾ ਵੀਰ ਸਵੇਰੇ ਚੋਵੇ, ਸ਼ਾਮਾਂ ਨੂੰ ਚੋਵੇ, ਮੇਰੇ ਘਰ ਕੋਈ ਤਿੰਨ ਨੰਗ ਚੋਂਦਾ ਹੋਵੇ ਆਪਣਾ ਵੀਰ, ਆਪਾਂ ਸਿੱਧੀਆਂ
ਅੱਛਾ, ਠੀਕ ਆ।
ਬਹੁਤ ਵਧੀਆ, ਬਹੁਤ
ਨਹੀਂ,
ਗੱਲਾਂ ਕਰਦੇ ਆ।
ਵਧੀਆ।
ਬਿਲਕੁਲ ਬਿਲਕੁਲ ਸਿਆਣੀ ਗੱਲ ਆ।
ਜਿਹੜਾ ਮਾਲ ਲੈ ਕੇ ਰੱਖਣਾ ਮੈਨੂੰ ਉਹ ਨਹੀਂ ਆਉਂਦਾ।
ਨਹੀਂ, ਸਹੀ ਗੱਲ ਆ ਜੀ।
ਮੈਂ ਤਾਂ ਵੀਡੀਓ ਬਣਾਉਣੀ ਰਹਿਣ ਦੀ ਅੱਜ ਨਾ ਹੀ ਪਾਈਏ ਦੀ ਦੁੱਧ ਦੇ ਹਿਸਾਬ ਨਾਲ
ਹੂੰ।
ਨਹੀਂ, ਦੁੱਧ ਚੰਗਾ ਹੈ,
ਹੈ।
ਨਹੀਂ ਕੋਈ ਨਹੀਂ, ਚਲੋ ਕਿਸੇ ਦੇ ਘਰ ਜਾਊ ਵੀਰ ਦੁੱਧ ਵਾਲਾ ਪਸ਼ੂ, ਕੋਈ ਯਾਦ ਕਰੂ ਵੀਰ ਕੋਈ।
ਦੁੱਧ ਚੰਗਾ। ਬਿਲਕੁਲ ਬਿਲਕੁਲ ਜੀ, ਯਾਦ ਕਰੂਗਾ ਕੋਈ।
ਹੈਂ,
ਲਓ ਜੀ, ਬਾਲਟੀ ਕੰਢਿਓ ਵੀ ਟੱਪ ਜੇ ਲੱਗੀ ਆ।
ਛੱਡ ਦੇ ਡੋਕੇ।
ਇੱਧਰ ਲਿਆਓ ਇੱਕ ਵਾਰ ਚਲੋ ਲਾਗੇ।
ਇਹ ਵੇਖ ਲਿਆ, ਹੈਗਾ ਦੁੱਧ ਜੇ ਕਿਲੋ।
ਲਓ ਜੀ ਥੱਲੇ, ਬਿਲਕੁਲ ਬਿਲਕੁਲ ਜੀ, ਦੁੱਧ ਥੱਲੇ, ਦੁੱਧ ਥੱਲੇ ਅਜੇ ਕਾਫੀ ਜੇ ਵੇਖ ਸਕਦੇ ਜੇ ਤੁਸੀਂ।
ਜੇ ਅੱਡਾ ਕਿਹਦਾ ਸੋਨੂ ਦਾ ਆ ਲਾਗੇ ਕਰਕੇ ਮਾਰੋ, ਤੁਸੀਂ ਡਰਦੇ ਕਰ ਤੋਂ ਜੇ ਪਿੱਛੋਂ ਦੀ ਮਾਰੋ ਭਾਵੇਂ।
ਤੇ ਬਾਲਟੀ ਵੀ ਐਨ ਨਾਸਾਂ ਪਰਨੇ ਕਰ ਦਿੱਤੀ ਆ, ਵੇਖ ਸਕਦੇ ਤੇ ਥਾਂ ਦੇ ਵਿੱਚ ਦੁੱਧ ਅਜੇ ਕਾਫੀ ਆ ਤੇ ਬਾਲਟੀ ਜਿਹੜੀ ਐਨ ਕੰਡਿਓ ਕੰਡੀ ਕਰਤੀ ਕਰਮ ਵਾਲੀ ਨੇ।
ਵੇਖੋ ਵੀਰ ਜੀ, ਆ ਵੇਖੋ ਦੁੱਧ ਜੀ। ਨਹੀਂ ਠੀਕ ਆ।
ਵੀਰ ਜੀ, ਆਪਾਂ ਇਹ ਵੀ ਨਹੀਂ ਕਹਿਣਾ,
ਹੂੰ।
ਹਾਂਜੀ।
ਆਪਾਂ ਕੱਲ ਆਪਣੇ ਘਰ ਲਿਆ ਕੇ 6:30 6:45 ਵਜੇ ਰਾਤੀ ਮੱਝ ਹੋਈ ਆ।
ਅੱਛਾ ਜੀ।
ਅੱਛਾ, ਸ਼ਾਮੀ।
ਹਾਂ, ਸ਼ਾਮੀ ਪਈ।
ਠੀਕ ਆ, ਠੀਕ ਆ, ਠੀਕ।
ਠੀਕ ਆ।
ਹੁਣ ਆਪਾਂ ਟਾਈਮ ਵੇਲਿਆ, ਆਪਾਂ ਟਾਈਮ ਵੀ ਨੂੰ ਖਾ ਦਈਏ।
ਹੂੰ
ਇਹ ਦਿਖਾ ਦਿਓ ਕੋਈ ਗੱਲ ਨੀ।
ਆ ਵੇਲੋ 9:45 ਹੋ ਗਏ ਹੁਣ, ਠੀਕ ਹੈ ਨਾ?
ਠੀਕ ਆ, ਠੀਕ ਆ। ਲਓ ਜੀ, ਵੇਖ ਸਕਦੇ ਤੁਸੀਂ 9:45।
ਜੇ ਮੰਨ ਲਓ 2 ਘੰਟੇ ਟਾਈਮ ਵੀ ਵੱਧ ਲੱਗ ਗਿਆ, ਆਪਾਂ ਸਾਰੀ ਗੱਲਾਂ ਕਰਦੇ ਆ ਤੇ ਦੁੱਧ
ਹੂੰ ਹਾਂ,
ਨਹੀਂ ਨਹੀਂ, ਸਿਆਣੀ।
ਹੁਣ ਮਹੀਨੇ 7 ਕਿਲੋ ਕਰਤਾ ਹਿਸਾਬ ਨਾਲ।
ਠੀਕ ਆ, ਠੀਕ ਆ, 7 ਕਿਲੋ ਕੱਢਤਾ।
ਨਹੀਂ ਕਰਦਾ। ਹੂੰ। ਹਾਂਜੀ ਵੀਰ ਜੀ, ਦੱਸੋ ਫਿਰ,
ਆਹੋ, ਬੰਦ ਬੱਚਾ। ਹਾਂਜੀ
ਦੱਸੋ ਮੁੱਲ।
ਵੀ ਬੱਚਾ ਬੰਨ ਨੂੰ।
ਕੀ ਕਰਨਾ ਮੁੱਲ ਭਾਜੀ ਇਹਦਾ?
ਵੀਰ ਜੀ, ਮੁੱਲ ਜਿਹੜੇ ਮੈਂ ਦੇਣ ਵਾਲੀ ਗੱਲ ਕਰਨੀ ਜੇ, ਵਿੱਚੋਂ 100 ਘੱਟ ਨਹੀਂ ਕਰਨਾ।
ਹਾਂ ਹਾਂ, ਨਹੀਂ ਬਸ।
ਠੀਕ ਆ।
ਮੁੱਲ ਮੈਂ ਕਰਦਾ 75,000, ਹਾਂ
ਅੱਛਾ,
ਅੱਛਾ ਜੀ।
ਨਾ 70,000 ਦੀ ਮੱਝ ਦੇਣੀ ਮੈਂ।
ਠੀਕ ਆ, ਕਰ ਦਈਏ ਥੋੜਾ ਜਿਹਾ।
ਠੀਕ।
ਮੇਰੇ ਘਰੋਂ ਕੋਈ 8 ਦਾ ਵੀ 9 ਕਿਲੋ ਮਿਲਾਂਗੇ,
ਅੱਛਾ ਜੀ।
ਹਾਂ,
ਪਰ ਆਪਾਂ 7 ਕਿਲੋ ਦੀ ਫਰੀ, ਮੈਂ ਹਜੇ 7 ਦੀ ਗਰੰਟੀ ਦੇਣਾ ਵਾ।
ਦੱਸੋ ਫਿਰ।
ਠੀਕ ਆ।
ਹਾਂ ਨਾ,
70,000 ਦੀ ਭਾਈ ਹਾਂ ਨਾ ਦੇਣੀ।
ਨਹੀਂ, ਕਰ ਦਈਏ ਅੰਦਰ।
ਹਾਂ ਨਾ ਕਰ।
ਵੀਰ ਜੀ, ਮੇਰੀ ਹੁਣ ਬੇਨਤੀ ਆ, ਜੇ ਵਿਗੀ ਵੇਚਣੀਆਂ ਮੈਂ ਘਰੋਂ ਗਾਵਾਂ ਵੇਚ ਦੇਣੀਆਂ ਵਾ, ਇਹਨੂੰ ਪੈਸੇ
ਹੂੰ। ਅੱਛਾ ਜੀ।
ਚਲੋ ਦੱਸੋ, ਕੋਈ ਨਹੀਂ ਮੇਰਾ ਵੀਰ,
ਚੋਣਾ ਵਾ।
ਠੀਕ ਆ।
ਥੋੜਾ ਜਿਹਾ ਕਰ ਦਈਏ, ਥੋੜਾ ਜਿਹਾ ਕਰ ਦਈਏ।
ਨਹੀਂ ਤੂੰ ਅੱਜ ਜੋ ਮੰਨਦਾ ਕਰ ਦੇ ਭਰਾ।
2000 ਛਡਾ ਦਈਏ, ਠੀਕ ਹੈ ਵੀਰ?
2000 ਛਡਾ ਦਿਓ ਕੋਈ।
ਠੀਕ ਹੈ ਵੀਰ।
ਜਾਇਜ਼ ਆ।
68,000 ਦੀ।
ਹਾਂ।
68,000 ਦਾ ਮੇਰਾ ਫੋਨ ਲਾਵੇ, 67 ਲਾਉਣ ਲਾਵੇ ਮੇਰਾ ਭਰਾ।
ਹਾਂ, ਚਲੋ ਠੀਕ ਹੈ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਜੀ,
ਦੱਸਾਂ ਕਿਉਂ?
ਹਾਂ,
68,000 ਦੀ ਜੇ।
ਮੱਝ ਦੀਆਂ ਭਾਜੀ ਵੇਖੋ, ਮੱਝ ਚੰਗੀ ਬੜੀ ਹੈ, ਮੱਝ ਦੀ ਸਭ ਕੁਝ ਵੇਖੋ ਅੱਜ ਦੇਖੋ।
ਲਓ ਜੀ, ਸੀਲੀਆਂ ਸੂਲੀਆਂ ਵੇਖ ਸਕਦੇ ਜੇ ਤੁਸੀਂ।
ਵੇਖੋ, ਇਹਨੂੰ ਕਹਿੰਦੇ ਸੋਨੂ ਡੋਕਿਆਂ ਵਾਲਾ।
ਆ ਜੀ ਵਾਹ, ਕਿਆ ਬਾਤ ਆ। ਸਹੀ ਗੱਲ ਆ ਜੀ।
ਵੇਖੋ ਵੀਰ ਜੀ, ਲਾਗੇ ਕਰਕੇ ਵਿਖਾਓ ਨਾ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ, ਵੀ ਵੇਖ ਸਕਦੇ ਤੁਸੀਂ।
ਵੇਖੋ ਇੱਧਰ ਐਨ ਮੂੰਹ ਕਰੋ, ਐਨ ਮਾਰੋ।
ਮਜ਼ਾਕ ਨਾ ਬਣਾ ਲਿਆ ਕਰੋ ਮੇਰੀ ਕਿਤੇ।
ਨਹੀਂ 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 ਨਹੀਂ, ਬਿਲਕੁਲ ਮਜ਼ਾਕ ਇਹਦੇ ਵਿੱਚ ਕਾਹਦਾ।
ਨਾ ਨਾ, ਮਜ਼ਾਕ ਨਹੀਂ। ਇਹ ਵੇਖੋ ਜੀ, ਠੀਕ ਆ।
ਲਓ ਜੀ, ਸ਼ਾਂਤ ਸੁਭਾਅ ਦੀ ਆ, ਡਰਦੀ ਨਹੀਂ ਬਿਲਕੁਲ ਹੀ।
ਲਓ ਵੀਰ ਜੀ, 68,000 ਦੀ ਜੱਗੇ ਵੀਰ ਹੋ ਗਈ ਜੀ।
68,000 ਦੀ ਬਿਲਕੁਲ ਨਾਰਮਲ ਰੇਟ ਆ, ਇਹ ਤੋਂ ਪਰੇ ਰੱਬ ਦਾ ਨਾਂ ਹੀ। ਚਲੋ ਕੋਈ ਭਰਾ ਸਾਂਭ
ਪਰ ਇਦਾਂ ਦਾ ਹੀਰਾ ਨਹੀਂ ਲੱਭੂ ਕਿਤੇ।
ਨਹੀਂ ਲੱਭਦਾ।
ਤੇ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ।
ਹੂੰ।
ਹਾਂ।
ਚਵਾਈ ਚੂਈ ਜਿਹੜੀ ਐਨ ਇੱਕ ਨੰਬਰ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।